ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਇਸ ਵੇਲੇ ਅਸੀਂ ਖੜੇ ਹਾਂ ਪਠਾਨਕੋਟ ਦਾ ਹਲਕਾ ਸੁਜਾਨਪੁਰ ਹੈਗਾ, ਉੱਥੋਂ ਦਾ ਪਿੰਡ ਹੈਗਾ ਦਿਹਾਤੀ ਸੁਜਾਨਪੁਰ। ਦੱਸ ਦਈਏ ਕਿ 9 ਮਹੀਨੇ ਪਹਿਲੇ ਕਰੀਬ ਇੱਕ ਵਿਅਕਤੀ ਸੀਗਾ, ਮੁੰਡਾ ਸੀਗਾ ਸਤਨਾਮ ਸਿੰਘ, ਜਿਹਦਾ ਜ਼ਹਿਰੀਲੀ ਚੀਜ਼ ਖਾਣ ਦੇ ਨਾਲ ਜਿਹੜਾ ਡੈਥ ਹੋ ਗਈ ਸੀਗੀ। ਦੱਸ ਦਈਏ ਕਿ ਉਸ ਵਕਤ ਉਹਨਾਂ ਦੇ ਪਰਿਵਾਰ ਵੱਲੋਂ ਇਸ ਇਨਸਾਫ ਦੇ ਲਈ ਇੱਕ ਧਰਨਾ ਵੀ ਲਗਾਇਆ ਗਿਆ ਸੀਗਾ ਕਿ ਦੱਸਿਆ ਜਾ ਰਿਹਾ ਕਿ ਉਸ ਮੁੰਡੇ ਵੱਲੋਂ ਜਿਹੜਾ ਜ਼ਹਿਰੀਲੀ ਪਦਾਰਥ ਜਿਹੜਾ ਖਾਧਾ ਗਿਆ ਸੀਗਾ, ਉਹ ਇੱਕ ਲੜਕੀ ਦੇ ਚੱਕਰ ਦੇ ਵਿੱਚ ਖਾਧਾ ਸੀਗਾ। ਦੱਸ ਦਈਏ ਕਿ ਇਹ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਉਸ ਘਰ ਦੀਆਂ। ਅੱਜ ਤੱਕ ਇਹ ਪਰਿਵਾਰ ਜਿਹੜਾ ਹੈਗਾ ਖੱਜਲ ਖੁਆਰ ਕਹਿ ਸਕਦੇ ਹਾਂ ਵੀ ਹੋ ਰਿਹਾ ਵੀ ਇਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਅੱਜ ਇਹਨਾਂ ਨੇ ਇੱਕ ਪ੍ਰੈਸ ਵਾਰਤਾ ਕੀਤੀ ਹੈ ਤੇ ਮੰਗ ਵੀ ਕੀਤੀ ਹੈ ਵੀ ਸਾਨੂੰ ਇਨਸਾਫ ਮਿਲੇ। ਜਦੋਂ ਇਹਨਾਂ ਨਾਲ ਗੱਲਬਾਤ ਕੀਤੀ ਤੇ ਇਹਨਾਂ ਨੇ ਸਾਫ਼ ਕਿਹਾ ਹੈ ਕਿ ਜਿਹੜਾ ਪ੍ਰਸ਼ਾਸਨ ਸੀਗਾ ਉਹਨਾਂ ਨੇ ਚਲਾਨ ਨਹੀਂ ਪੇਸ਼ ਕੀਤਾ, ਹਜੇ ਤੱਕ ਚਲਾਨ ਨਹੀਂ ਪੇਸ਼ ਕੀਤਾ। ਤਸਵੀਰਾਂ ਦੁਬਾਰਾ ਦਿਖਾਵਾਂਗੇ ਤੁਹਾਨੂੰ ਘਰ ਦੀਆਂ। ਤੁਸੀਂ ਦੇਖ ਸਕਦੇ ਹੋ ਬਜ਼ੁਰਗ ਬੈਠੇ ਹੋਏ ਨੇ, ਕਿਵੇਂ ਵਿਚਾਰੇ ਬੈਠੇ ਹੋਏ ਨੇ ਮਾਯੂਸ ਹੋ ਕੇ, ਇਹਨਾਂ ਨੂੰ ਜਿਹੜਾ ਇਨਸਾਫ ਨਹੀਂ ਮਿਲ ਰਿਹਾ। ਇਹਨਾਂ ਦਾ ਕਹਿਣਾ ਕਿ ਇਹਨਾਂ ਵੱਲੋਂ, ਪੁਲਿਸ ਵੱਲੋਂ ਜਿਹੜਾ ਚਲਾਨ ਨਹੀਂ ਹਜੇ ਤੱਕ ਪੇਸ਼ ਕੀਤਾ, ਜਦ ਕਿ 9 ਮਹੀਨੇ ਇਸ ਗੱਲ ਨੂੰ ਹੋ ਗਏ ਕਰੀਬ, ਤੇ ਪੁਲਿਸ ਕੋਲੋਂ ਜਦੋਂ ਵੀ ਜਾਂਦੇ ਆ ਇਹਨਾਂ ਨੂੰ ਖੱਜਲ ਖੁਆਰ ਕੀਤਾ ਜਾਂਦਾ ਤੇ ਇਹੋ ਗੱਲ ਕਹੀ ਜਾਂਦੀ ਹੈ ਕਿ ਹਜੇ ਤੱਕ ਜਿਹੜਾ ਮੈਡੀਕਲ ਦੀ ਰਿਪੋਰਟ ਨਹੀਂ ਆਈ, ਜਦ ਕਿ ਇਹਨਾਂ ਨੇ ਅੱਜ ਜਿਹੜੀ ਪ੍ਰੈਸ ਵਾਰਤਾ ਕੀਤੀ ਹੈ ਉਹਦੇ ਵਿੱਚ ਮੈਡੀਕਲ ਰਿਪੋਰਟ ਵੀ ਸਾਹਮਣੇ ਰੱਖੀ ਹੈ ਵੀ ਜਦੋਂ ਸਾਡੇ ਕੋਲ ਮੈਡੀਕਲ ਰਿਪੋਰਟ ਆ ਗਈ ਹੈ ਤੇ ਪੁਲਿਸ ਕੋਲ ਕਿਉਂ ਨਹੀਂ ਆਈ ਤੇ ਪੁਲਿਸ ਕਿਉਂ ਨਹੀਂ ਕਾਰਵਾਈ ਕਰ ਰਹੀ। ਦੱਸ ਦਈਏ ਕਿ ਇਹਨਾਂ ਦਾ ਇਹ ਕਹਿਣਾ ਹੈ, ਜਿਹੜੀ ਇਹਨਾਂ ਪ੍ਰੈਸ ਵਾਰਤਾ ਕੀਤੀ ਹੈ ਕਿ ਜੇਕਰ ਹੁਣ ਜਿਹੜੇ ਪੁਲਿਸ ਨੇ ਫਿਰ ਵੀ ਕੋਈ ਕਾਰਵਾਈ ਨਹੀਂ ਕੀਤੀ ਤੇ ਇਹਨਾਂ ਦਾ ਅਗਲਾ ਕਦਮ ਜਿਹੜਾ ਹੋਏਗਾ, ਫਿਰ ਜਿਹੜਾ ਧਰਨਾ ਦਿੱਤਾ ਜਾਏਗਾ ਥਾਣੇ ਦੇ ਬਾਹਰ, ਜਿਹਦਾ ਜ਼ਿੰਮੇਵਾਰ ਖੁਦ ਪ੍ਰਸ਼ਾਸਨ ਹੋਏਗਾ। ਦੋਸਤੋ, ਦੇਖਣਾ ਹੈਗਾ ਕਿ ਪ੍ਰਸ਼ਾਸਨ ਇਹਦੇ ਵੱਲ ਧਿਆਨ ਦਿੰਦਾ ਜਾਂ ਫਿਰ ਇਹਨਾਂ ਨੂੰ ਧਰਨਾ ਦੇਣ ਤੇ ਹੀ ਮਜਬੂਰ ਕਰਦਾ। ਦੋਸਤੋ, ਗੱਲਬਾਤ ਸੁਣਾਵਾਂਗੇ ਇਹਨਾਂ ਨਾਲ ਕੀਤੀ ਹੋਈ, ਕੀ ਇਹਨਾਂ ਦਾ ਕਹਿਣਾ ਤੇ ਕੀ ਇਹ ਮੰਗ ਕਰ ਰਹੇ ਨੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
Jagir Singh.
ਕੀ ਗੱਲਬਾਤ ਹੋਈ ਹੈ ਬੇਟੇ ਨਾਲ ਤੇ ਕੀ ਤੁਸੀਂ ਅੱਜ ਮੰਗ ਕਰਦੇ ਹੋ?
ਗੱਲਬਾਤ ਜੀ ਇਹ ਹੋਈ ਹੈ, ਜਦੋਂ ਇੱਥੇ ਆਇਆ ਮੁੰਡਾ ਘਰ ਤੇ ਇਹਦੀ ਗੱਡੀ ਦੇਣੀ, ਗੱਡੀ ਛੱਡ ਕੇ ਘਰ ਆ। ਕੁੜੀ ਨੇ ਫੋਨ ਕੀਤਾ ਤੇ ਇਹ ਫੋਨ ਸੁਣ ਲਿਆ। ਫੋਨ ਸੁਣ ਕੇ ਤੇ ਬਾਹਰ ਤੁਰ ਗਿਆ, ਅੰਬਾਂ ਥੱਲੇ ਬਾਹਰ ਤੁਰ ਗਿਆ, ਘਰੋਂ ਬਾਹਰ ਤੁਰ। ਘਰੋਂ ਬਾਹਰ ਜਾ ਕੇ ਤੇ ਉੱਥੇ ਕੁੜੀ ਦਾ ਫੋਨ ਆਉਂਦਾ ਰਿਹਾ, ਇਹ ਉਹਨੂੰ ਕਰਦਾ ਰਿਹਾ, ਉਹ ਇਹਨੂੰ ਕਰਦਾ। ਇਹ ਉਹ ਫਿਰ ਆਂਹਦੀ ਹੈ ਵੀ ਤੂੰ ਸੱਚਾ ਮੇਰੇ ਕੋਲ ਜ਼ਰੂਰ ਆ। ਇਹ ਗੱਲ ਕਹਿੰਦਾ ਵੀ ਮੈਂ ਅੱਜ ਆ ਨਹੀਂ ਸਕਦਾ, ਮੈਂ ਕਿਤੇ ਦੂਰ ਹਾਂ ਤੇ ਮੈਂ ਨਹੀਂ ਆਉਣਾ, ਕੱਲ੍ਹ ਆਵਾਂ। ਫੇਰ ਉਹ ਕਹਿੰਦੀ ਹੈ ਅੱਗੋਂ ਵੀ ਮੈਂ ਜ਼ਰੂਰ ਆ, ਨਹੀਂ ਤੇ ਮੈਂ ਤੇਰੇ ਸਿਰੇ ਚੜ੍ਹ ਕੇ ਫਾਹ ਲੈ ਕੇ ਮਰ ਜਾਣਾ। ਜਲਦੀ ਆ, ਜਿੱਥੇ ਵੀ ਆ, ਮੈਨੂੰ ਮਜਬੂਰ ਕਰ ਰਹੀ ਹੈ ਛੇਤੀ ਤੇ, ਫੇਰ ਇਹ ਚਲਾ ਗਿਆ। ਇਹ ਚਲਾ ਗਿਆ, ਫੇਰ ਉੱਥੇ ਜਾ ਕੇ ਉਹ ਆਂਹਦੀ ਵੀ ਦਵਾਈ ਤੂੰ ਖਾ, ਉਹ ਆਂਹਦਾ ਮੈਂ ਨਹੀਂ ਖਾਣੀ, ਤੂੰ ਖਾ। ਦਵਾਈ ਕੁੜੀ ਨੇ ਫੜ ਲਈ, ਮੁੰਡੇ ਨੇ ਦੇ ਦਿੱਤੀ, ਆਪ ਵੀ ਫੜ ਲਿਆ। ਮੁੰਡੇ ਨੂੰ ਆਂਹਦੀ ਤੂੰ ਖਾ ਤੇ ਮੁੰਡਾ ਕਹਿੰਦਾ ਤੂੰ ਖਾ, ਇਕੱਠੇ ਮਰ ਜਾ। ਕੁੜੀ ਨੇ ਸੱਦਿਆ, ਇਕੱਠੇ ਮਰ ਜਾ।
ਤੇ ਮੁੜ ਕੇ ਮੁੰਡੇ ਨੂੰ ਆਂਹਦੀ ਹੈ ਕਿ ਮੈਂ ਹੀ ਖਾ ਲੈਣੀ ਆ, ਮੇਰੇ ਹੱਥ ਵਿੱਚ ਆ, ਤੇ ਤੂੰ ਖਾ ਸਕਦਾ, ਮੈਂ ਨਹੀਂ ਖਾ ਲਾਂ। ਉਹ ਮੁੰਡੇ ਨੂੰ ਉਹਨੇ ਪਾਣੀ, ਮੁੰਡੇ ਨੇ ਸਮਝਿਆ ਖਾ ਲਈ। ਉਹਨੇ ਮੁੰਡੇ ਨੇ ਪਾਣੀ ਦਿੱਤਾ ਕੁੜੀ ਨੇ ਤੇ ਦਵਾਈ ਖਾ ਲਈ। ਤੇ ਕੁੜੀ ਨੇ ਹੱਥ 'ਚ ਦਵਾਈ ਫੜੀ ਹੋਈ ਸੀ, ਉਹਨੇ ਦਵਾਈ ਸੁੱਟ ਛੱਡ ਦਿੱਤੀ, ਸੁੱਟ ਦਿੱਤੀ। ਤੇ ਮੁੰਡੇ ਨੇ ਖਾ ਲਈ। ਮੁੰਡੇ ਨੇ ਜਦੋਂ ਦਵਾਈ ਖਾ ਲਈ, ਉਹ ਮੁੰਡਾ ਘਰ ਆ ਗਿਆ, ਪਛਤਾਇਆ, ਫਿਰ ਉਹਨੇ ਨਹੀਂ ਖਾਧੀ, ਮੈਨੂੰ ਖਵਾ ਦਿੱਤੀ, ਮੇਰੇ ਨਾਲ ਧੋਖਾ ਕੀਤਾ ਗਿਆ। ਹਾਂ, ਇਕੱਠੇ ਮਰਨਾ। ਉਹ ਮੁੜ ਕੇ ਅਜੇ ਮੁੰਡਾ ਘਰ ਪਹੁੰਚਿਆ ਤੇ ਮਗਰ ਦੇ ਮਗਰ ਹੀ ਮਾਂ ਵੀ ਆ ਗਈ ਤੇ ਭਰਾ ਵੀ ਆਇਆ ਤੇ ਕੁੜੀ ਵੀ ਆ ਗਈ। ਉਹ ਸਾਨੂੰ ਦੱਸਣ ਆ ਗਏ ਵੀ ਸੱਤੇ ਨੇ ਦਵਾਈ ਸਾਡੇ ਘਰੋਂ ਖਾ ਲਈ।
ਕੁੜੀ ਕੌਣ ਸੀਗੀ ਤੇ ਕਦੋਂ ਦੀ ਗੱਲ ਹੈ?
ਕੁੜੀ ਤੇ 9 ਮਹੀਨੇ ਹੋ ਗਏ, 9 ਮਹੀਨੇ ਹੋ ਗਏ, 9 ਹੀ ਹੋ ਗਏ ਜਾਂ 5-7 ਦਿਨ ਘੱਟ, 5-7 ਦਿਨ। ਇਸ ਮਹੀਨੇ ਨੂੰ 14 ਤਰੀਕ ਨੂੰ ਪੂਰੇ 9 ਮਹੀਨੇ ਹੋਏ ਡੈਥ ਹੋਈ।
ਦੇਖਿਆ ਗਿਆ ਸੀਗਾ ਕਿ ਡੈਥ ਬੱਚੇ ਦੀ ਹੋ ਗਈ, ਉਹਦੇ ਬਾਅਦ ਤੁਸੀਂ ਧਰਨਾ ਵੀ ਲਾਇਆ ਸੀਗਾ ਇਨਸਾਫ ਵਾਸਤੇ। ਕੀ ਤੁਹਾਨੂੰ ਇਨਸਾਫ ਮਿਲਿਆ?
ਹਾਂ, ਧਰਨਾ ਵੀ ਲਾਇਆ ਇਨਸਾਫ। ਪਹਿਲਾਂ ਅਸੀਂ ਆਪ ਗਏ ਇੱਕ ਦੋ ਵਾਰ, ਪਰਚਾ ਨਾ ਕਰੇ, ਪਰਚਾ ਕੀਤਾ ਨਾ, ਮੁੜ ਕੇ ਆਹ ਧਰਨਾ ਲਾ ਦਿੱਤਾ, ਪਰਚਾ ਨਾ ਕਰੇ, ਧਰਨਾ ਲਾਇਆ, ਫਿਰ ਮੀਡੀਆ ਵਾਲੇ ਵੀ ਆਏ ਬੰਦੇ ਹੋਰ ਇੱਕ ਦੋ, ਫਿਰ ਧਰਨਾ ਲਾਇਆ ਤੇ ਫਿਰ ਐਸਐਸਪੀ ਥਾਣੇਦਾਰ ਕਹਿੰਦਾ ਐਸਐਸਪੀ ਆਏਗਾ ਤੇ ਫਿਰ ਆਹ ਪਰਚਾ ਕਰਨਾ, ਓਨਾ ਚਿਰ ਨਹੀਂ ਕਰਨਾ, ਉਹਨੂੰ ਉਡੀਕ ਲਓ। ਅਸੀਂ ਫਿਰ ਉਡੀਕ ਲਿਆ, ਧਰਨਾ ਲਾਇਆ ਲਿਆ, ਕਾਫੀ ਬੰਦੇ ਹੋਏ, 30, 40, 50, 60 ਜਨਾਨੀਆਂ ਬੰਦੇ। ਫਿਰ ਤੇ ਜਨਾਨੀਆਂ ਬੰਦੇ ਆ ਗਏ ਤੇ ਉਸ ਤੋਂ ਬਾਅਦ ਫਿਰ ਐਸਐਸਪੀ ਆਇਆ, ਉਹਨੇ ਫਿਰ ਪਰਚਾ ਕੀਤਾ। ਅਸੀਂ ਆਖਿਆ ਪਰਚਾ ਜਿਹੜਾ ਕਰਨਾ ਨਾ, ਉਹਨਾਂ 306 ਦਾ ਕੀਤਾ। ਮੈਂ ਉਹਨੂੰ ਐਸਐਸਪੀ ਨੂੰ ਕਿਹਾ, "ਸਾਹਿਬ ਜੀ, ਪਰਚਾ ਜਿਹੜਾ 302 ਦਾ ਕਰੋ।" ਉਹ ਆਂਹਦੇ, "ਨਹੀਂ ਬਾਪੂ, 302 ਦਾ ਨਹੀਂ ਹੋਣਾ, ਇਹ 306 ਦਾ ਹੀ ਹੋਣਾ।" ਵਜ੍ਹਾ ਕੀ? ਮੈਂ ਕਿਹਾ, ਕਿਉਂ, ਕੀ, ਕਿੱਦਾਂ? ਆਂਹਦਾ ਉਹਨੂੰ ਵੱਢਿਆ ਟੁੱਕਿਆ ਹੁੰਦਾ, ਮਾਰਿਆ ਹੁੰਦਾ ਹਥਿਆਰ ਨਾਲ, ਤੇ ਫੇਰ 302 ਹੋਣੀ। ਉਹ ਦਵਾਈ ਖਾ ਕੇ ਮਰਿਆ, ਭਾਵੇਂ ਕੁੜੀ ਨੇ ਖਵਾ ਲਈ, ਭਾਵੇਂ ਮੁੰਡੇ ਨੇ ਆਪ ਖਾ ਲਈ, ਆਪ ਸਮਝ।
ਕੀ ਤੁਹਾਨੂੰ ਅਜੇ ਤੱਕ ਕੋਈ ਅਰੈਸਟ ਹੋਇਆ ਜਾਂ ਕੋਈ ਇਨਸਾਫ ਤੁਹਾਨੂੰ ਕਿੱਦਾਂ
ਉਦੋਂ ਦਾ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਅਸੀਂ ਭੱਜ ਭੱਜ ਕੇ ਥਾਣੇ ਬਹੁਤ ਵਾਰਾਂ ਗਏ, ਕਮ ਸੇ ਕਮ ਅਸੀਂ 10, 12, 12, 14 ਵਾਰਾਂ ਜਾਏ, ਪਰ ਸਾਡੀ ਸੁਣਾਈ ਨਹੀਂ ਹੋਈ।
ਕੀ ਮੰਗ ਕਰਦੇ ਤੁਸੀਂ?
ਮੰਗ ਤਾਂ ਅਸੀਂ ਇਹ ਕਰਨੇ ਆ ਵੀ ਸਾਡਾ ਇਨਸਾਫ ਹੋਣਾ ਚਾਹੀਦਾ। ਜੋ ਪਰਚਾ ਹੋ ਚੁੱਕਾ, ਉਹਦੇ ਇਨਸਾਫ ਨਾਲ ਜਿਹੜਾ ਹੈਗਾ ਉਹ ਕੋਈ ਜਿਹੜਾ ਚਲਾਨ ਹੈ ਸਾਡਾ, ਉਹ ਕੋਰਟ ਵਿੱਚ ਭੇਜਿਆ ਜਾਏ।
ਜੀ ਮਹਾਰਾਜ, ਕੀ ਨਾਮ ਹੈ?
ਗੁਰਮੀਤ ਕੌਰ।
ਕੀ ਕਾਰਨ ਹੈਗਾ ਅੱਜ ਤੁਸੀਂ ਇਕੱਠੇ ਹੋਏ, ਬੱਚੇ ਦੀ ਡੈਥ ਹੋਈ, ਇਨਸਾਫ ਨਹੀਂ ਮਿਲਿਆ, ਕੀ ਕਾਰਨ ਹੈਗਾ ਇਨਸਾਫ ਨਹੀਂ ਮਿਲਿਆ?
ਹਾਂਜੀ, ਸਾਨੂੰ ਆਹੀ ਤੇਰੀ ਭੱਜ ਨੱਠ ਕੀਤਾ ਤੇ ਕੋਈ ਸਾਨੂੰ ਇਨਸਾਫ ਨਾ ਮਿਲਿਆ। ਸਾਨੂੰ ਚਾਹੀਦਾ ਜਲਦ ਸੇ ਜਲਦ ਆਪਣਾ ਬੱਚੇ ਦੀ।
ਕੀ ਗੱਲਬਾਤ ਕੀ ਹੋਈ?
ਗੱਲਬਾਤ ਇਹੋ ਹੀ ਆ ਸੀ, ਕੁੜੀ ਦੀ ਮਾਂ, ਕੁੜੀ ਦਾ ਭਰਾ ਤਾਂ ਕੁੜੀ ਸਾਡੇ ਘਰ ਆਏ ਤਾਂ ਮੇਰੇ ਨਾਲ ਬੋਲਿਆ ਜੀ, ਇਹ ਸਤਨਾਮ ਕਿੱਥੇ? ਮੈਂ ਕਿਹਾ, ਸਤਨਾਮ ਕਿੱਥੇ, ਸਾਨੂੰ ਨਹੀਂ ਪਤਾ ਇਹ ਗੱਲ ਦਾ। ਆਂਹਦੇ, ਉਹ ਤਾਂ ਸਾਡੇ ਘਰ ਦਵਾਈ ਖਾ ਲਿਆ।
ਮੈਂ ਕਿਹਾ, ਕਿਹੜੀ ਘਰ ਉਹਨੇ ਦਵਾਈ ਖਾਧੀ, ਕਿਹੜੀ ਵਜ੍ਹਾ ਤੋਂ ਦਵਾਈ ਖਾਧੀ, ਇਹ ਗੱਲ ਸਾਨੂੰ ਪਤਾ ਹੀ ਨਹੀਂ ਗਾ। ਆਂਦੇ ਰਕਮ ਸਾਡੀ ਕੁੜੀ ਨਾਲ ਕੋਈ ਚੱਕਰ ਚੱਲਦੀ ਸੀ ਤਾਂ ਉਹਨੇ ਦਵਾਈ ਖਾ ਲਿਆ। ਮੈਂ ਕਿਹਾ, ਫਿਰ ਤੁਸੀਂ ਆਪ ਖਵਾਇਆ ਦਵਾਈ? ਕੁੜੀ ਦੀ ਮਾਂ ਨੇ ਉਹਨੂੰ ਪਾਣੀ ਫੜਾਇਆ ਮੁੰਡੇ ਨੂੰ, ਕੁੜੀ ਨੇ ਦਵਾਈ ਫੜਾਇਆ ਤੇ ਮੁੰਡੇ ਨੇ ਦਵਾਈ ਖਾ ਲਿਆ ਤੇ ਕੁੜੀ ਨੇ ਆਪ ਖਾਧੀ ਹੀ ਨਹੀਂ ਗਾ।
ਹੁਣ ਕੀ ਕਾਰਨ ਹੈਗਾ ਤੁਸੀਂ ਜਿਹੜਾ ਦਰ ਦਰ ਦੇ ਧੱਕੇ ਖਾ ਰਹੇ ਹੋ, ਇਨਸਾਫ ਨਹੀਂ ਕਹਿੰਦੇ ਤੁਹਾਨੂੰ ਮਿਲ ਰਿਹਾ, ਕੀ ਕਾਰਨ ਹੈਗਾ ਲੱਗਦਾ?
ਸਾਨੂੰ ਤਾਂ ਚਾਹੀਦਾ ਕੁੜੀ ਨੂੰ ਕਮ ਸੇ ਕਮ ਸਜ਼ਾ ਦੇਣ। ਇਹਦੇ ਭਰਾ ਨੂੰ ਵੀ ਪਰਚਾ ਤੇ ਨਹੀਂ ਲਿਖਾਇਆ ਉਹਨੂੰ, ਨਾ ਮਾਂ ਨੂੰ ਲਿਖਾਇਆ। ਉਹ ਸਗੋਂ ਘਰ ਸਾਡੀ ਸੁਣਾ ਦੇਣ ਆਇਆ ਤੇ ਉਹ ਗੁਨਾਹਗਾਰ ਹੈ, ਤਾਂ ਵੀ ਨਹੀਂ ਉਹਨਾਂ ਕੋਈ ਲਿਖਾਇਆ, ਪੁਲਿਸ ਨੇ ਕੋਈ ਸਾਡੀ ਸੁਣਾਈ ਨਹੀਂ।
ਕੀ ਕਹਿੰਦੇ ਪੁਲਿਸ ਜਦੋਂ ਤੁਸੀਂ ਮੌਕੇ ਤੇ ਜਾਂਦੇ?
ਅਸੀਂ ਦੇਖੋ ਮੌਕੇ ਹੀ ਜਾਂਦੇ ਉੱਥੇ।
ਕੀ ਕਹਿੰਦੇ ਪੁਲਿਸ?
ਪੁਲਿਸ ਇਹੋ ਹੀ ਗੱਲ ਕਹਿੰਦੀ, ਕੋਈ ਨਹੀਂ ਗੱਲ, ਕੰਮ ਹੈ ਨਾ ਤੇ ਵੀ ਕੰਮ ਹੋ ਜਾਣਾ, ਤਾਂ ਕੋਈ ਕੰਮ ਨਹੀਂ ਏਦਾਂ ਸਾਡੇ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਸਾਨੂੰ ਇਹੋ ਹੀ ਜੀ, ਉਹਨਾਂ ਨੂੰ ਸਜ਼ਾ ਚਾਹੀਦਾ ਜਲਦ ਤੋਂ ਜਲਦ।
ਮੇਰਾ ਨਾਮ ਜਰਨੈਲ ਸਿੰਘ ਹੈ। ਮੈਂ ਇਹ ਕਹਿਣਾ ਚਾਹੁੰਦਾ ਜੀ, ਮੇਰੇ ਭਰਾ ਦੀ ਡੈਥ ਹੋ ਗਈ 9 ਮਹੀਨੇ ਪਹਿਲਾਂ, ਸਤਨਾਮ ਸਿੰਘ, ਤੇ ਪੁਲਿਸ ਚਲਾਨ ਨਹੀਂ ਪੇਸ਼ ਕਰ ਰਹੀ। 9 ਮਹੀਨੇ ਹੋ ਗਏ, ਅਜੇ ਤੱਕ ਚਲਾਨ ਨਹੀਂ ਪੇਸ਼ ਕੀਤਾ। ਅਸੀਂ ਸਾਰੇ ਐਸਐਸਪੀ ਦੇ ਵੀ ਗਏ, ਸਾਰੇ ਗਏ, ਥਾਣੇ ਵੀ ਗਏ ਬਹੁਤ ਵਾਰੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਤੇ ਮਾਂ ਤੇ ਭਰਾ ਨੂੰ ਵੀ ਨਹੀਂ ਉਹਨਾਂ ਨੇ ਪਰਚੇ 'ਚ ਪਾਇਆ। ਜਿਹੜਾ ਉਦੋਂ ਪਰਚਾ ਕੀਤਾ, ਉਹ ਸਾਨੂੰ ਪੜ੍ਹ ਕੇ ਸੁਣਾਇਆ ਨਹੀਂ ਵੀ ਇਹ ਤੁਹਾਡੇ ਆਧਾਰ ਤੇ ਇਹ ਪਰਚਾ ਲਿਖਿਆ ਗਿਆ, ਸਾਈਨ ਸਾਡੇ ਕੋਲ ਕਰਾ ਲਏ। 174 ਦੀ ਕਾਰਵਾਈ ਵੀ ਉਹ ਧੋਖੇ ਨਾਲ ਕਰਾਈ ਅਮੀਰ ਪਵਾਰ ਨੇ, ਤੇ ਹੁਣ ਸਾਡਾ ਚਲਾਨ ਨਹੀਂ ਪੇਸ਼ ਕਰ ਰਿਹਾ। ਜੋ ਕੁਝ ਇਹ ਮੇਰੇ ਪਿਤਾ ਜੀ ਨੇ ਕਹੀ ਗੱਲ ਔਰ ਮਾਤਾ ਜੀ ਨੇ ਕਹੀ, ਬਿਲਕੁਲ ਸੱਚੀ ਗੱਲ ਨੇ। ਤੇ ਮੈਂ ਚਾਹੁੰਦਾ ਵੀ ਸਾਨੂੰ ਇਨਸਾਫ ਮਿਲੇ, ਚਲਾਨ ਜਲਦ ਤੋਂ ਜਲਦ ਪੇਸ਼ ਕਰੇ। ਤੇ ਇਹ ਕਹਿੰਦੇ ਵੀ ਸਾਡੇ ਕੋਲ ਰਿਪੋਰਟ ਨਹੀਂ ਆਈ। ਇਹ ਦੇਖੋ, ਰਿਪੋਰਟ ਮੇਰੇ ਕੋਲ ਪਹਿਲਾਂ ਦੀ ਆ ਗਈ ਦੀ ਹੈ ਤੇ ਇਹਨਾਂ ਕੋਲ ਅਜੇ ਤੱਕ ਨਹੀਂ ਰਿਪੋਰਟ ਆਈ। ਮੇਰੇ ਤੋਂ ਪਹਿਲਾਂ ਦੀ ਇਹਨਾਂ ਕੋਲ ਰਿਪੋਰਟ ਪਈ ਹੈ, ਇਹਨਾਂ ਨੇ ਥਾਣੇ ਦੇ ਵਿੱਚ ਚਲਾਨ ਰੋਕ ਕੇ ਰੱਖਿਆ। ਮੈਂ ਚਾਹੁੰਦਾ ਰੋਕਿਆ ਨਾ ਜਾਵੇ, ਜਲਦ ਤੋਂ ਜਲਦ ਕੋਰਟ ਦੇ ਵਿੱਚ ਪੇਸ਼ ਕਰੇ। ਜੇ ਨਹੀਂ ਕੀਤਾ, ਅੱਜ ਅਸੀਂ ਇੱਥੇ ਬਹਿ ਕੇ ਬੋਲ ਰਹੇ ਹਾਂ ਦੁਖੀ ਹੋ ਕੇ, ਕੱਲ੍ਹ ਨੂੰ ਅਸੀਂ ਥਾਣੇ ਦੇ ਸਾਹਮਣੇ ਧਰਨਾ ਦਿਆਂਗੇ ਔਰ ਰੋਡ ਜਾਮ ਕਰਾਂਗੇ ਤੇ ਔਰ ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ।